MIG ਦੇ ਫਲੈਟ ਜਿਹੜੇ ਸਨ, ਉਹ ਕਿਸੇ ਸਮੇਂ ਬੜਾ ਹੀ ਲੋਕਾਂ ਦੀ ਖਿੱਚ ਦਾ ਕੇਂਦਰ ਸਨ। ਲੋਕ ਚਾਹੁੰਦੇ ਸਨ ਕਿ ਇਹਨਾਂ ਫਲੈਟਾਂ 'ਚ ਜਾ ਕੇ ਰਹੀਏ ਤੇ ਜ਼ਿੰਦਗੀ ਦਾ ਆਨੰਦ ਲਈਏ, ਪਰ 2011 ਵਿੱਚ ਲੋਕਾਂ ਦੇ ਸਪੁਰਦ ਹੋਣ ਵਾਲੇ ਇਹ ਫਲੈਟਾਂ ਦੀ ਹਾਲਤ ਅੱਜ 2025 ਤੋਂ ਬਾਅਦ ਮੁਕੰਮਲ ਨਹੀਂ ਹੋ ਸਕੀ ਤੇ ਇੱਥੇ ਲੋਕਾਂ ਦੀ ਵਸੋਂ ਨਾ ਹੋਣ ਕਰਕੇ ਇਹ ਫਲੈਟ ਜਿਹੜੇ ਆ ਖਸਤਾ ਹਾਲਤ ਦੇ ਵਿੱਚ ਪੁੱਜਦੇ ਗਏ। ਭਾਵੇਂ ਉਹ ਇਮਾਰਤ ਸੀ, ਭਾਵੇਂ ਉਹ ਹੋਰ ਸੁਵਿਧਾਵਾਂ ਸਨ ਜਾਂ ਫਿਰ ਉਹ ਲਿਫਟ ਸੀ, ਕੁਝ ਵੀ ਸੀ, ਆ ਕੇ ਹਾਲਾਤ ਵੇਖੋ ਤੇ ਹਾਲਾਤ ਵੇਖ ਕੇ ਰੋਣਾ ਆਂਦਾ ਹੈ ਕਿ ਇਹ ਕਦੀ ਕਿਸੇ ਦੇ ਸੁਪਨਿਆਂ ਦਾ ਸੰਸਾਰ ਹੋ ਸਕਦੇ ਸਨ, ਜੇਕਰ ਟਰਸਟ ਇਹਨਾਂ ਨੂੰ ਵੇਲੇ ਸਿਰ ਪੂਰਾ ਕਰਕੇ ਲੋਕਾਂ ਦੇ ਸਪੁਰਦ ਕਰਦੀ, ਪਰ ਇਹ ਨਹੀਂ ਹੋ ਸਕਿਆ। ਇਹਨਾਂ ਫਲੈਟਾਂ ਦੀ ਹਾਲਤ ਨੂੰ ਵੇਖ ਕੇ ਸ਼ਿਵ ਸੈਨਾ ਬਾਲ ਠਾਕਰੇ ਦੇ ਮੁਖੀ ਯੋਗਰਾਜ ਸ਼ਰਮਾ ਨੇ ਆਪਣੀ ਗੱਲ ਰੱਖਦਿਆਂ ਹੋਇਆਂ ਕਿਹਾ ਕਿ ਇਹਨਾਂ ਫਲੈਟਾਂ ਦੀ ਹਾਲਤ ਵੇਖ ਕੇ ਲੱਗਦਾ ਹੀ ਨਹੀਂ ਹੈ ਕਿ ਟਰਸਟ ਇਸ ਦੀ ਮਾਲਕ ਹੈ ਜਾਂ ਟਰਸਟ ਇਸ ਦੀ, ਕਿਉਂਕਿ ਟਰਸਟ ਨੇ ਹੀ ਇਹਨਾਂ ਨੂੰ ਮੁਕੰਮਲ ਕਰਨਾ ਸੀ ਤੇ ਲੋਕਾਂ ਦੇ ਸਪੁਰਦ ਕਰਨਾ ਸੀ, ਪਰ ਸਮੇਂ ਸਿਰ ਨਾ ਹੋਣ ਦੇ ਕਾਰਨ ਅੱਜ ਇਹ ਫਲੈਟਾਂ ਦੀ ਹਾਲਤ ਬਹੁਤ ਜ਼ਿਆਦਾ ਖਸਤਾ ਹੋ ਚੁੱਕੀ ਹੈ। ਉਹਨਾਂ ਨੇ ਹੋਰ ਕੀ ਕਿਹਾ, ਕਿਹੜੇ-ਕਿਹੜੇ ਪ੍ਰਸ਼ਾਸਨਿਕ ਅਧਿਕਾਰੀ ਵੀ ਜਾਣਦੇ ਨੇ ਇਹਨਾਂ ਫਲੈਟਾਂ ਦੀ ਆਖਿਰਕਾਰ ਹਾਲਤ ਕੀ ਹੈ ਤੇ ਇਹ ਕਦ ਤੱਕ ਇਹਨਾਂ ਦੀ ਹਾਲਤ ਸੁਧਰ ਸਕਦੀ ਹੈ ਜਾਂ ਫਿਰ ਇਹ ਬਦ ਤੋਂ ਬਦਤਰ ਹੋਣਗੇ। ਚਲੋ ਸੁਣਦੇ ਹਾਂ ਸ਼ਿਵ ਸੈਨਾ ਬਾਲ ਠਾਕਰੇ ਦੇ ਮੁਖੀ ਯੋਗਰਾਜ ਸ਼ਰਮਾ ਦੀ ਜ਼ੁਬਾਨੀ।
2011 ਦੇ ਵਿੱਚ ਲੋਕਾਂ ਨੂੰ ਅਲਾਟਮੈਂਟ ਇਸ ਇਹਨਾਂ ਫਲੈਟਾਂ ਦੀ ਹੋਣੀ ਸੀ। ਅੱਜ ਵੀ ਪੂਰਨ ਰੂਪ ਤੇ ਜਿਹੜੀ ਹੈਗੀ ਹੈ ਇਹਨਾਂ ਫਲੈਟਾਂ ਦੀ, ਜਿਹੜੀ MIG flat ਨੇ, ਸਹੀ ਤਰੀਕੇ ਨਾਲ ਹੋਈ ਨਹੀਂ। ਕੋਈ 10 ਫਲੈਟ ਅਜੇ ਸਰਕਾਰ ਕੋਲ ਪਏ ਦੇ ਨੇ, ਪਿੱਛੇ ਇਹਨਾਂ ਨੇ ਆਕਸ਼ਨ ਵੀ ਕੀਤੀ ਹੈ। ਲੇਕਿਨ ਅੱਜ ਇਹਨਾਂ ਫਲੈਟਾਂ ਦੀ ਦੁਰਦਸ਼ਾ ਜਿਹੜੀ ਹੈਗੀ ਆ, ਤੁਸੀਂ ਸਾਰੇ ਆਪ ਝਾਤੀ ਮਾਰ ਲਓ ਸਾਰੇ ਪਾਸੇ ਘੁੰਮ ਕੇ। ਉੱਪਰਲੀ ਬਿਲਡਿੰਗ ਤੇ ਸਾਰੀ ਬਿਲਡਿੰਗ ਚੋਰੀ ਹੈ, ਡਿੱਗਣ ਦੇ ਕਗਾਰ ਤੇ ਆ, ਲਿਫਟਾਂ ਕੋਈ ਚੱਲ ਨਹੀਂ ਰਹੀ ਆ, ਸਫਾਈ ਕਰਮਚਾਰੀ ਇੱਥੇ ਕੋਈ ਨਹੀਂ ਹੈਗਾ। ਇੰਨੀ ਕੁ ਖਸਤਾ ਹਾਲਾਤ ਹੈਗੀ ਆ, ਆਪਾਂ ਪਹਿਲੇ ਵੀ ਕਈ ਦਫਾ ਆਪਾਂ ਕਹਿ ਚੁੱਕੇ ਹਾਂ, ਲੇਕਿਨ ਟਰਸਟ ਦੇ ਜਿਹੜੇ ਪਦਾਧਿਕਾਰੀ ਨੇ, ਉਹਨਾਂ ਦੇ ਕਿਸੇ ਦੇ ਵੀ ਕੰਨ ਤੇ ਕੋਈ ਜੂੰ ਨਹੀਂ ਸਰਕਦੀ। ਹਾਂ, ਰੌਲਾ ਪਾ ਦਈਏ, ਜਿੱਦਾਂ ਪਿੱਛੇ ਆਪਾਂ ਟੈਂਕੀ ਤੇ ਚੜ੍ਹੇ ਹਾਂ ਸੀਵਰੇਜ ਦੀ ਵਿਵਸਥਾ ਨੂੰ ਲੈ ਕੇ, ਅਗਰ ਕੋਈ ਇਹੋ ਜਿਹਾ ਐਸਾ ਦੁਬਾਰਾ ਉਪਰਾਲਾ ਕਰੀਏ ਤਾਂ ਫਿਰ ਹੋ ਸਕਦਾ ਇਹਨਾਂ ਦੇ ਕੰਨਾਂ ਤੇ ਜੂੰ ਸਰਕੇ। ਲੇਕਿਨ ਅੱਜ ਇਸ ਬਿਲਡਿੰਗ ਦੀ ਹਾਲਤ ਇੰਨੀ ਦਇਨੀय ਹੋ ਚੁੱਕੀ ਆ ਕਿ ਕੋਈ ਵੀ ਕਿਸੇ ਵੀ ਟਾਈਮ ਕੋਈ ਅਪ੍ਰਿਯ ਘਟਨਾ ਤੇ ਹੋ ਸਕਦੀ, ਚਾਹੇ ਲਿਫਟਾਂ ਦੇ ਮਾਧਿਅਮ ਨਾਲ ਦੇਖੀਏ, ਚਾਹੇ ਬਿਲਡਿੰਗ ਦੇ ਮਾਧਿਅਮ ਨਾਲ ਦੇਖੀਏ, ਕਿਉਂਕਿ ਡਿੱਗਣ ਦੇ ਕਗਾਰ ਤੇ ਆ। ਤੇ ਮੈਨੂੰ ਲੱਗਦਾ ਵੀ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਚਾਹੀਦਾ ਵੀ ਅਗਰ ਟਰਸਟ ਇਸ ਬਿਲਡਿੰਗ ਨੂੰ ਸਹੀ ਤਰੀਕੇ ਨਾਲ ਮੈਨੇਜ ਨਹੀਂ ਕਰ ਪਾ ਰਿਹਾ, ਤੇ ਇਹਨੂੰ ਮੇਰੇ ਹਿਸਾਬ ਨਾਲ ਬਲਾਕ ਕੀਤਾ ਜਾਵੇ, ਤਾਂ ਜੋ ਲੋਕਾਂ ਦਾ ਕੱਲ੍ਹ ਨੂੰ ਕੋਈ ਨੁਕਸਾਨ ਨਾ ਹੋਵੇ। ਕਿਉਂਕਿ ਜਦੋਂ ਕਿਤੇ ਜਿਸ ਤਰ੍ਹਾਂ ਬਾਹਰ ਦੀਆਂ ਕੰਟਰੀਆਂ 'ਚ ਝਟਕੇ ਆ ਰਹੇ ਨੇ ਭੂਕੰਪ ਦੇ, ਅਗਰ ਛੋਟਾ ਮੋਟਾ ਝਟਕਾ ਇੱਥੇ ਆ ਗਿਆ ਤਾਂ ਮੈਨੂੰ ਲੱਗਦਾ ਇਸ ਸੁਸਾਇਟੀ ਦੇ ਵਿੱਚ ਕੋਈ ਵੀ ਬੰਦਾ ਬਚਣਾ ਨਹੀਂ ਹੈਗਾ। ਔਰ ਇਹ ਕੱਲ੍ਹ ਨੂੰ ਜਿਹੜਾ ਹੋਣ ਵਾਲਾ ਨੁਕਸਾਨ, ਉਹਦਾ ਜਵਾਬ ਜਿਹੜਾ ਹੈਗਾ ਇਸ ਇੰਪਰੂਵਮੈਂਟ ਟਰਸਟ ਨੂੰ ਫਿਰ ਵੀ ਦੇਣੇ ਪੈਣਾ। ਤੇ ਮੈਨੂੰ ਲੱਗਦਾ ਪ੍ਰਸ਼ਾਸਨ, ਕਿਉਂਕਿ ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਡੀਸੀ ਸਾਹਿਬ ਦੇ ਧਿਆਨ 'ਚ ਵੀ ਨੇ, ਡੀਸੀ ਸਾਹਿਬ ਨੂੰ ਵੀ ਲਿਖਤੀ ਰੂਪ 'ਚ ਦੇ ਗਿਆ, ਉਹਦੀ ਵੀ ਜਾਂਚ ਲਿਖਦੀ, ਲੇਕਿਨ ਉਹ ਵੀ ਜਿਹੜੀ ਹੈਗੀ ਆ ਜਾਂਚ ਦੀ ਕਾਪੀ ਹੈਗੀ, ਉਹ ਵੀ ਦਬਾ ਦਿੱਤੀ ਹੈ।
ਉਹਨਾਂ ਨੇ ਐਸਡੀਐਮ ਨੂੰ ਮਾਰਕ ਕੀਤੀ, ਉਹ ਸਾਰੀ ਦਬਾਤੀ ਗਈ ਆ। ਮਤਲਬ ਕਿ ਲੱਗ ਰਿਹਾ ਉੱਪਰ ਤੋਂ ਲੈ ਕੇ ਥੱਲੇ ਤੱਕ ਸਭ ਲੋਕ ਭ੍ਰਿਸ਼ਟਾਚਾਰ ਨਾਲ ਲਿਪਤ ਨੇ। ਇਸ ਕਰਕੇ ਇਹ ਲੋਕ ਬਿਲਕੁਲ ਨਹੀਂ, ਲੋਕਾਂ ਨੂੰ ਜਿਹੜੇ ਰੱਬੀ ਹਾਲਤ ਇਹਨਾਂ ਨੇ ਛੱਡਿਆ, ਉਹ ਛੱਡਿਆ। 30-30, 40-40 ਲੱਖ ਰੁਪਇਆ ਲੋਕਾਂ ਕੋਲ ਲੈ ਕੇ ਤੇ ਇੱਕ ਨਰਕ ਦੀ ਜ਼ਿੰਦਗੀ ਜਿਹੜੀ ਹੈਗੀ ਇਹਨਾਂ ਫਲੈਟਾਂ ਦੇ ਵਿੱਚ, ਇਹਨਾਂ ਇੰਪਰੂਵਮੈਂਟ ਦੇ ਜਿਹੜੇ ਅਧਿਕਾਰੀ ਨੇ ਜਾਂ ਪਿਛਲੇ ਜਿਹੜੇ ਲੋਕ ਆ, ਉਹਨਾਂ ਨੇ ਆਪਣੇ ਘਰ ਭਰੇ ਨੇ। ਤੇ ਮੈਨੂੰ ਲੱਗਦਾ ਹੈਗਾ ਵੀ ਇਹ ਥੱਲੇ ਤੋਂ ਲੈ ਕੇ ਉੱਪਰ ਤੱਕ, ਚੰਡੀਗੜ੍ਹ ਤੱਕ ਸਾਰੇ ਭ੍ਰਿਸ਼ਟਾਚਾਰ ਨਾਲ ਲਿਪਤ ਹੈ।